ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਆਹ ਵਾ chatri ਦਾ ਇੱਕ ਡੰਡਾ ਘਰੇ ਪਿਆ ਹੋਇਆ ਚੱਕ ਲਿਆ ਬਿਨਾਂ ਪੁੱਛੇ। ਜੇ ਘਰਦਿਆਂ ਨੂੰ ਪਤਾ ਲੱਗ ਗਿਆ ਤੇ ਛਿੱਤਰ ਪੈਣੇ ਪੱਕੇ ਆ। ਡੰਡਾ ਲਿਆਂਦਾ ਪਤਲਾ ਜਿਹਾ ਤੇ ਆਹ ਆਪਣੀ chatri, ਉਹ chatri ਦਾ ਦਿਖਾ ਦਿਆ ਕੀ ਕਰਨੀ ਹੈ। ਲੋ ਬਾਈ, ਪਹਿਲੀ ਵੀਡੀਓ ਹੀ ਆਪਣੀ chatri ਦੀ ਸੀਗੀ। chatri ਵਧੀਆ ਬਣ ਗਈ ਸੀ ਆਪਣੀ। ਹਾਂ ਦੇਖੋ। ਤੇ ਹਾਂ, ਮੌਸਮ ਦੀ ਜਾਣਕਾਰੀ ਤੁਹਾਨੂੰ ਦੇ ਦਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਮੌਸਮ ਦੀ ਜਾਣਕਾਰੀ ਵਾਸਤੇ। ਮੌਸਮ ਬਹੁਤ ਵਧੀਆ ਹੋਇਆ ਪਿਆ, ਧੁੰਦ ਦੇ ਵੈਸੇ ਤਾਂ। ਇਹ ਟਾਈਮ ਮੇਰੇ ਹਿਸਾਬ ਨਾਲ ਹੋ ਗਿਆ, ਇੱਕ ਮਿੰਟ, 12:16 ਹੋ ਗਏ ਨੇ ਤੇ ਹਜੇ ਵੀ ਧੁੰਦ ਹੈ, ਠੀਕ ਹੈ।
ਵਧੀਆ ਨਹੀਂ ਇਹਨੂੰ ਜਾਲੀ ਲੈਣਾ ਮੌਸਮ। ਮੈਂ ਵੜ ਗਈ।
ਸੂਰਜ ਮਾੜਾ ਮਾੜਾ ਨਿਕਲਿਆ, ਮੈਨੇ ਧੁੱਪ ਚੜ੍ਹਦੀ ਹੈ ਕਿ ਨਹੀਂ। ਤੇ ਚਲੋ ਆਹ ਡੰਡਾ ਮੈਂ ਘਰੋਂ ਬਿਨਾਂ ਪੁੱਛੇ ਚੱਕ ਕੇ ਲਿਆਂਦਾ। ਮੈਂ ਅੱਗੇ ਵੀ ਇਹੀ ਕਿਹਾ ਸੀ, ਮੇਰੇ ਛਿੱਤਰ ਪੈ ਸਕਦੇ ਨੇ ਇਹਦੇ ਕਰਕੇ।
Excuse me, excuse me, ਸੂਰਜ ਨੂੰ ਵੀ ਠੰਡ ਲੱਗਦੀ ਹੈ, ਤਾਂ ਕਰਕੇ ਰਜਾਈ 'ਚ ਵੜਿਆ ਹਲੇ ਦਿਖਦਾ ਨਹੀਂ ਪਿਆ।
yes, ਚੱਲ ਬਈ ਫਿੱਟ ਕਰ ਦੇ ਵਿੱਚ। ਹਾਂ ਸੱਚ ਮੈਂ ਦੱਸਣਾ ਭੁੱਲ ਗਿਆ, ਇੱਕ ਮਿੰਟ ਕੱਢੀ ਇਹਨੂੰ ਬਾਹਰ ਡੰਡੇ ਨੂੰ। ਆਹ ਡੰਡਾ ਪਤਲਾ ਜਿਹਾ, ਤੁਹਾਨੂੰ ਸਾਨੂੰ ਪਤਾ ਮੱਛਰਦਾਨੀਆਂ ਵੱਲ ਲਾਉਂਦੇ ਆ, ਉਹ ਵਾਲਾ ਹੈ, ਠੀਕ ਹੈ। ਤੇ ਇਹਨੂੰ ਉਲਟਾ ਕਰ।
ਪਹਿਲਾਂ ਸਿੱਧਾ ਫਿਰ ਉਲਟਾ।
ਆਹ ਦੇਖੋ, ਘਰੇ ਬਣਾਈ chatri ਤੇ ਮੈਂ ਉਹ ਨਟ ਜੇ ਵੀ ਲਾਤੇ ਨੇ, ਨਟ ਲਾ ਹੀ ਦਿੱਤੇ, ਇੱਕ ਨਟ ਲਾਤਾ ਜਿਹਨਾਂ ਆਪਣੀ chatri tight ਹੋ ਜਾਂਦੀ, ਫਿਰ ਨਿਕਲਦੀ ਨਹੀਂ ਛੇਤੀ। ਤੇ ਕਬੂਤਰ ਵੀ ਅੱਜ ਆਪਾਂ ਖੋਲ੍ਹੇ ਨਹੀਂ, ਅੰਦਰ ਹੀ ਦਾਣੇ ਤੇ ਪਾਣੀ ਰੱਖਤਾ। ਠੰਡ ਬਹੁਤ ਸੀਗੀ ਸਵੇਰੇ ਸਵੇਰੇ। ਤੇ ਚਲੋ ਆਪਾਂ ਇਹ 'ਚ ਪਾਏ ਹੋਏ ਆ, ਕਿਵੇਂ ਲੱਗਦਾ। ਤੇ ਆ ਪੈਪ ਆਪਾਂ ਨੂੰ ਰਹਿ ਗਈ ਮੋਟੀ, ਹੁਣ ਇਹਨੂੰ ਜਾਂ ਤਾਂ ਆਪਾਂ ਛੋਟੀ ਪੈਪ 'ਚ ਬਦਲੀਏ ਤਾਂ ਕਿ ਡੰਡਾ ਹਿੱਲੇ ਨਾ ਜ਼ਿਆਦਾ, ਜਾਂ ਫਿਰ ਇਹਨੂੰ ਇਹ ਪੈਪ ਦੇ ਵਿੱਚ ਹੀ ਡੰਡਾ ਪਾ ਕੇ ਆਪਾਂ ਇਹਨੂੰ ਫਸਾ ਦਿਆ ਕਰੀਏ ਵਿੱਚ। ਮੈਨੇ ਕੀ ਬਣਦਾ, ਕੋਈ ਨਾ ਕੁਛ ਤਾਂ ਕਰਾਂਗੇ। ਨਹੀਂ ਤਾਂ ਬਾਕੀ ਇੱਕ ਮਿੰਟ, ਇੱਕ ਮਿੰਟ, ਨਹੀਂ ਤਾਂ ਬਾਕੀ ਆਪਣੇ ਕੋਲ ਆ ਪੈਪ ਪਈ ਹੈ, ਜ਼ਿਆਦੀ ਹੋਇਆ ਨਹੀਂ, ਇਹ 'ਚ ਡੰਡਾ ਪਾ ਕੇ ਵੇਖਦੇ ਹਾਂ। ਉਹ ਡੰਡਾ ਲਿਆਈ ਉਰੇ, ਇਹਦੇ ਵਿੱਚ ਪਿੱਛੋਂ ਫਸਾਈ, ਫਸਾ ਕੇ ਵੇਖ, ਵਿੱਚ ਫਸਾ। ਰੁਕ ਜਾ, ਰੁਕ ਜਾ, ਲਿਆ ਆਪਾਂ ਕਰਦੇ ਹਾਂ। ਹਟ ਜਾ। ਪਰਫੈਕਟ ਹੈ ਕਿ
ਲੱਗਦਾ ਤਾਂ ਨਹੀਂ ਪਰ
ਨਹੀਂ? ਨਹੀਂ, ਸਹੀ ਹੈ, ਬਸ ਥੋੜਾ ਫਸਾਉਣਾ ਹੁੰਦਾ ਹੈ।
ਇੱਥੇ ਦੀ ਚੀਜ਼ ਰੱਖੀ।
ਕੱਢ ਇਹਨੂੰ ਬਾਹਰ, ਕੱਢ, ਬਾਹਰ ਕੱਢ ਲੈ। ਵਧੀਆ ਲੱਗ ਗਿਆ। ਆ ਚੱਕੋ, ਪੈਪ ਆਪਣੇ ਕੋਲ ਬੜੀ ਵੱਡੀ ਪਈ ਹੈ। ਬਚ ਕੇ, ਬਚ ਕੇ, ਬਚ ਕੇ, ਬਚ ਕੇ। ਲੋ ਬਈ, ਧੁੱਪ ਚੜ੍ਹ ਆਈ ਹੈਂ, ਸੂਰਜ ਆ ਗਿਆ।
ਸੂਰਜ ਲੱਭ ਗਿਆ ਰਜਾਈ ਚੋਂ ਬਾਹਰ ਨਿਕਲ ਆਇਆ। ਸੂਰਜ ਰਜਾਈ ਚੋਂ ਬਾਹਰ ਨਿਕਲ ਆਇਆ।
ਚੱਲ ਬਈ ਫਿੱਟ ਕਰ ਵੇਨੇ ਆ ਕਿਵੇਂ ਵਧੀਆ ਹੁੰਦੀ ਹੈ। ਐ ਇੱਥੇ ਨਾ ਕਰ ਤੂੰ ਫਿੱਟ, ਉਰੇ ਆ। ਇਹ ਤੇ ਚੱਜ ਨਾਲ ਹੋਣੀ, ਮੈਂ ਡੰਡਾ ਫੜਾਂਗਾ, ਤੂੰ ਉੱਤੇ ਫਿੱਟ ਕਰਦੀ, ਆਪਾਂ ਕੱਸ ਦਾਂਗੇ ਪਨਾਲੇ ਵਿੱਚ, ਉਹ ਕਰ ਲੈਂਦੇ ਆ। ਪਨਾਲਾ ਤੇ ਕੀ, ਟੈਂਕੀ ਦਾ ਪਾਣੀ ਥੱਲੇ ਜੋ ਭਰ ਜਾਂਦੀ ਟੈਂਕੀ, ਉਹ ਪਤਾ ਲਾਉਣ ਵਾਸਤੇ ਵੈਸੇ ਤਾਂ ਰੱਖਿਆ ਸੀ। ਕਰ ਫਿੱਟ ਬਈ, ਕਰ ਤੇ ਫਿੱਟ, ਕਰ ਤੇ ਫਿੱਟ। ਹੋ ਗਿਆ। ਲੈ ਫੋਨ ਫੜ, ਮੈਂ ਕੱਸਦਾ। ਲੈ ਇੱਥੇ ਫੋਕਸ ਕਰੀਂ, ਠੀਕ ਹੈ? ਦੇਖਦੀ ਏ?
ਕੈਮਰਾਮੈਨ ਜਲਦੀ ਫੋਕਸ ਕਰੋ।
ਬਸ ਫੋਕਸ ਹੀ ਕਰ ਤੂੰ। ਲਓ ਬਈ, ਇਹਨੂੰ ਕੱਸ ਦਿੰਦੇ ਆ।
ਫਿਲਹਾਲ ਕੁਝ ਨਹੀਂ ਦਿਖਦਾ ਪਿਆ।
ਹਾਂ, ਦਿਸ ਗਿਆ?
ਨਹੀਂ।
ਇਹਦਾ ਵੀਡੀਓ ਦੇ ਦੇ। ਲੋ ਬਈ, ਟਾਈਟ ਹੋ ਗਿਆ। ਦੇਖੋ, ਇਹਨੂੰ ਆਪਾਂ ਕੱਢ ਕੇ ਜਾ ਕੇ ਉੱਥੇ ਪਾ ਕੇ ਦੇਣੇ।
ਕੀ ਹੋ ਜਾਵੇ, ਉਹ ਡਿੱਗਦੀ ਨਹੀਂ ਛੇਤੀ। ਪਹਿਲਾਂ ਬਾਂਸ ਲਾਇਆ ਸੀ, ਬਾਂਸ ਹੋਰ ਕੰਮ ਲੈ ਗਿਆ ਆਪਾਂ ਤੇ। ਹੁਣ ਇਹ ਡੰਡੇ ਤੇ ਲਾਇਆ ਕਰਾਂਗੇ। ਇਹ ਸੌਖੀ, ਬੱਚੇ ਆਪਾਂ ਸਿੱਧੇ ਬਿਠਾਵਾਂਗੇ ਨਾ ਖੁੱਲੇ, ਤੇ ਇਹਦੇ ਉੱਤੋਂ ਆਪਾਂ ਐਵੇਂ ਬਿਠਾ ਦਾਂਗੇ। ਚਲੋ ਜੀ, ਆਹ ਪੈਪ ਦਾ ਜੁਗਾੜ ਕਰਨਾ ਪੈਣਾ ਆਪਾਂ ਨੂੰ, ਜ਼ਿਆਦਾ ਕੁਛ ਨਹੀਂ, ਬਸ ਇਸ ਪੈਪ ਦਾ ਜੁਗਾੜ ਕਰਨਾ ਪੈਣਾ ਕੁਛ ਵਿੱਚ ਫਸਾਉਣ ਨੂੰ।
ਅੱਛਾ। ਮੈਂ ਤਰੀਕਾ ਦਿੰਦੀ ਹਾਂ।
ਉਹ ਪੈਪ ਬੜੀ ਵੱਡੀ, ਉਹ ਰਹਿਣ ਦੇ।
ਨਹੀਂ ਨਹੀਂ, ਮਿੱਟੀ ਆਪਾਂ ਥੋੜੀ ਜਿਹੀ ਲਿਆ ਕੇ ਇੱਥੋਂ ਕੱਟ ਸਕਦੇ ਹਾਂ ਨਾ, ਮਤਲਬ ਇੱਥੋਂ ਨਹੀਂ, ਸੌਰੀ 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 ਸੌਰੀ, ਇੱਥੋਂ ਕੱਟ ਸਕਦੇ ਹਾਂ ਮਾੜੀ ਜਿਹੀ।
ਇਹ ਨੂੰ ਤਾਂ ਕੱਟ ਸਕਦੇ ਆ ਇਹ, ਪਰ ਕੱਟਣੀ ਨਹੀਂ ਮੇਰੇ ਹਿਸਾਬ ਨਾਲ, ਇਹ ਕੰਮ ਵਾਸਤੇ ਰੱਖੀ ਆਪਾਂ। ਮੈਨੂੰ ਪਤਾ ਹੈ, ਆਪਣੇ ਕੋਲ ਪੈਪ ਦਾ ਟੋਟਾ ਪਿਆ, ਉਹ ਪਿੱਛੇ ਆਪਾਂ ਕੁੱਤੇ ਵਾਸਤੇ ਧਰਿਆ ਸੀ, ਕੁੱਤੇ ਨੂੰ ਬੰਨ੍ਹਦੇ ਸੀ ਉੱਤੇ। ਇੱਕ ਮਿੰਟ, ਆ ਰਹੀ ਵੀ ਪੈਪ ਉਹ, ਠੀਕ ਹੈ। ਆ ਲੱਗੀ ਹੈ ਥੱਲੇ, ਇਹ ਮੈਂ ਦਿਖਾਉਣਾ, ਇਹ ਖੜ ਜਾ, ਇਹ ਆਹ ਵਾਲੀ ਪੈਪ ਜ਼ੂਮ ਕੀਤੇ ਉਂਗਲਾਂ ਵੀ ਨਹੀਂ ਸਹੀ ਤੱਕ ਜਾਂਦੀਆਂ ਥੱਲੇ, ਅਜੀਬ ਜਿਹੀ ਦਿਖਦੀ ਮੋਟੀ ਮੋਟੀ ਉਂਗਲ। ਆਹ ਪੈਪ ਹੈ, ਬੜੀ ਲੰਮੀ ਪੈਪ ਹੈ, ਇਹ ਆਪਾਂ ਫਿੱਟ ਕਰਾਂਗੇ ਇੱਥੇ। ਉਹਨੂੰ ਇੱਥੇ ਫਿੱਟ ਕਰਕੇ ਫਿਰ ਫਸਾਵੇਂ। ਆਹ ਕੱਢ ਦਿੰਦੇ ਹਾਂ ਇਹ, ਜਦੋਂ ਆਪਾਂ ਬਾਂਸ ਲਾਵਾਂਗੇ ਉਦੋਂ, ਜਾਂ ਫਿਰ ਇਹਨੂੰ ਸੀਮੈਂਟ ਨਾਲ ਇੱਟਾਂ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਉਹ ਕਰਦੇ ਤਾਂ ਕਿ ਦੂਜੀ chatri ਲਾਉਣ ਦੇ ਕੰਮ ਆਵੇ।
ਇੱਕ ਸੈਕਿੰਡ। ਇਹ ਕਿੱਲ ਕਿਹਨੇ ਗੱਡਿਆ ਹੈ ਨਾ?
ਕਿਹਨੇ ਕੱਢਿਆ ਦੱਸ?
ਗੱਡਿਆ ਸੀਗਾ ਮਤਲਬ, ਹੁਣ ਨਿਕਲ ਚੁੱਕੇ ਮੈਂ।
ਕਿਹਨੇ? ਕਿਹਨੇ? ਕਾਹਤੋਂ?
ਉਵੇਂ ਹੀ।
ਆ ਦਿਖਾ ਦਿੰਦਾ, ਸਮਾਨ ਆਪਣੇ ਕੋਲ ਬਹੁਤ ਪਿਆ। ਆ ਚਟਕਣੀ, ਚਟਕਣੀ ਕਹਿੰਦੇ ਕੀ ਇਹਨੂੰ?
ਮੈਨੂੰ ਕੀ ਪਤਾ।
ਮੈਂ ਦਿਮਾਗ ਚੋਂ ਨਿਕਲ ਜਾਂਦਾ ਯਾਰ। ਆ ਵਾ ਉਹਦੀ ਏ, ਆਹ ਆਪਣਾ ਗੇਟ ਪਿਆ ਲੱਕੜ ਵਾਲਾ, ਇਹ ਪੁਰਾਣੇ ਖੁੱਡੇ ਦਾ ਗੇਟ। ਜਦੋਂ ਮੈਂ ਇਹ ਤੋਂ ਪਹਿਲਾਂ ਪਿਛਲੇ ਘਰ ਜੋ ਮੈਂ ਸ਼ਹਿਰ 'ਚ ਰਹਿੰਦੇ ਹੁੰਦੇ ਸੀ, ਸਾਡਾ ਘਰ ਸੀ ਸ਼ਹਿਰ 'ਚ, ਇਹ ਉੱਥੇ ਖੁੱਡੇ 'ਤੇ ਗੇਟ ਲੱਗਾ ਸੀਗਾ। ਉਦੋਂ ਖੁੱਡਾ ਵੀ ਬੜਾ ਵੱਡਾ ਪਿਆ ਸੀ। ਇਹ ਉਹਦੀ ਮੈਂ ਜਾਲੀ ਕੱਢਤੀ, ਮੈਂ ਸੋਚਿਆ chatri 'ਤੇ ਲਾਵਾਂਗੇ। chatri 'ਤੇ ਲਾਉਂਦੇ ਸਾਰੇ ਪੈਰਾਂ 'ਚ ਖੁੱਭਦੀ ਸੀ ਕਬੂਤਰਾਂ ਦੇ। ਮੈਂ ਲਾ ਕੇ ਵੀ ਵੇਖੀ ਸੀ, ਧਾਗੇ ਧੁੱਗੇ ਤਾਂ ਹੀ ਬੰਨੇ ਹੋਏ ਨੇ, ਜੰਗਾਲ ਵੀ ਲੱਗਾ ਉਹਨੂੰ। ਵੇਸਟ ਹੈ ਬਸ, ਭੈੜੀ ਜੀ ਐਵੇਂ ਪਈ ਏ, ਸੁੱਟ ਦਾਂਗੇ ਕਿਸੇ ਦਿਨ। ਆਹ ਬਾਕੀ ਆਪਣੇ ਘੜੇ ਵਾਲਾ ਕੰਮ ਜਿਹੜਾ ਸੀ ਉਹ ਹੋ ਗਿਆ ਪੂਰਾ। ਇੱਕ ਮਿੰਟ, ਹਾਂ ਹੁਣ ਠੀਕ ਹੈ। ਲੋ ਵੀ ਇਹਦਾ ਮੂੰਹ ਵੀ ਤਿਆਰ ਕਰਤਾ ਸੀ। ਆਹ ਉੱਤੇ ਰੱਖਣ ਨੂੰ ਢੱਕਣ ਵੀ ਆਪਣੀ ਭੈਣ ਨੇ ਦੇਤਾ। ਇਹ 'ਚ ਪਾਣੀ ਵੀ ਭਰਿਆ ਹੋਇਆ ਹੈ, ਤਾਂ ਇਹਨਾਂ ਦਾ ਦੇਖਦੇ ਨੇ ਹੁਣ। ਇਹ ਕੈਮਰੇ ਦੀ ਥੋੜ੍ਹੀ ਕੁਆਲਿਟੀ ਬੇਕਾਰ ਹੈ, ਜਿੱਤੋਂ ਬਣਾਉਣਾ ਵੀਡੀਓ ਉਹ ਡਾਊਨ ਵਾਵਾ ਹੋ ਗਿਆ ਸੀਗਾ, ਤੇ ਹੁਣ ਲਾਇਆ ਆਪਾਂ ਚਾਰਜ, ਠੀਕ ਹੈ। ਬਾਕੀ ਧੁੱਪ ਨਿਕਲ ਆਈ ਹੈ, ਤੁਹਾਨੂੰ ਕਬੂਤਰ ਵੀ ਹੁਣ ਥੋੜ੍ਹੇ ਜਿਹੇ ਦਿਖਾਉਂਦੇ ਹਾਂ। ਹੁਨਰ ਚਾਬੀ ਲੈਣ ਗਈ ਮੇਰੀ ਭੈਣ, ਤੇ ਆਹ ਦਾਣੇ ਦੂਣੇ ਦਾ ਡੱਬਾ ਆਪਾਂ ਢੱਕ ਦਿੰਦੇ ਹਾਂ ਤਾਂ ਕਿ ਗਿੱਲਾ ਨਾ ਹੋਵੇ ਸਾਰਾ, ਠੀਕ ਹੈ। ਬਾਕੀ ਬਈ ਮਿੱਤਰੋ ਆ ਪਈਆਂ ਝਾਂਜਰਾਂ, ਉਹ ਆ ਗਈ ਚਾਬੀ ਲੈ ਕੇ। ਲੈ ਝਾਂਜਰਾਂ ਦਿਖਾ। ਆ ਛੱਲਾ ਵੈਸੇ ਨਹੀਂ ਦਿੱਤਾ ਸੀ, ਆਈਸਕ੍ਰੀਮ ਸੀ ਇਹ, ਮੈਂ ਤੋੜ ਕੇ ਇੱਥੋਂ ਪਤਾ ਨਹੀਂ ਇਹਦਾ ਕੀ ਹਾਲ ਕਰਤਾ। ਮੈਂ ਹੀ ਤੋੜਿਆ, ਗਲਤੀ ਨਾਲ ਟੁੱਟ ਗਿਆ ਸੀ, ਸੱਚਾਈ ਨਾ ਨਿਕਲ ਜੇ ਕਿਤੇ। ਆਪਾਂ ਝਾਂਜਰਾਂ ਦੇਖਦੇ ਹਾਂ ਥੋੜ੍ਹੀਆਂ ਜਿਹੀਆਂ।
ਹਾਂ, ਫੋਲੋ you.
There.
ਓ ਲੋ ਬਈ, ਇਹ ਆਹ ਵਾਲੀ ਪਰਾਂ ਕਰ ਦੇ।
ਇਹ ਘਰੇ ਬਣਾਈ ਹੋਈ ਫਾਲਤੂ ਜੀ ਝਾਂਜਰ।
ਆ ਘਰੇ ਬਣਾਈ ਫਾਲਤੂ ਜੀ।
ਕਿਹਨੇ ਕਿਹਾ?
ਇਹ ਉਹ ਸਰਿੰਜ ਨਹੀਂ ਹੁੰਦੀ ਆਪਣੀ, ਉਹ ਜਿਹੜੀ ਤੂੰ <laughs> ਸੁੱਟਦੀ ਸੀ ਕੁੱਤੇ ਕੋਲੇ ਸੁੱਟਤੀ ਸੀ ਇਹਨੇ, ਕੁੱਤੇ ਨੇ ਅੱਧੀ ਚੱਬ ਛੱਡੀ, ਅੱਧੀ ਮੈਂ ਸੋਚਿਆ ਝਾਂਜਰ ਬਣਾ ਦਈਏ ਵੀ ਟੇਢੀ ਮੇਢੀ ਜੀ ਬਣੀ ਆ ਵਾਲੀ, ਵਧੀਆ ਨਹੀਂ, ਟੇਢੀ ਟੇਢੀ ਜੀ ਬਣੀ ਆ।
ਹਾਂ, ਜਿਹੜੀ ਮੈਂ ਮੇਰੇ ਕੋਲ ਇੱਕ ਮੇਰੇ ਕੋਲ ਇੱਕ ਸਟੋਰੀ ਹੈ ਸੱਪ ਦੀ, ਸੱਪ ਦੀ।
ਹਟ ਜਾ।
ਮੇਰੇ ਕੋਲ ਇੱਕ ਸਟੋਰੀ ਹੈ
ਆ ਝਾਂਜਰਾਂ ਛਿਣਕਣ ਵਾਲੀ ਝਾਂਜਰਾਂ, ਇੱਕ ਦੋ ਦੋ ਰੈੱਡ ਹੋ ਗਈ, ਇੱਕ ਆ ਕਾਲੀ ਜਿਹੜੇ ਆਪਾਂ ਉਹ ਆਪਣੇ ਵੱਡੇ ਕਬੂਤਰ ਦੇ ਪਾਈ ਸੀ।
ਬਲੈਕ ਕਲਰ ਦੀ ਤੇ ਇੱਕ ਪਿੰਕ ਵਾਲੀ ਰਬੜ ਵਾਲੀ।
ਬਾਕੀ ਆ ਇਹ ਝਾਂਜਰਾਂ ਇਹਨੂੰ ਕੁਛ ਹੋਰ ਕਹਿੰਦੇ ਨੇ,
ਰਬੜ ਹਾਂ, ਵਾਸ਼ਲਾ।
ਵਾਸ਼ਲਾਂ। ਹਾਂ, ਆਪਣੇ ਵਾਸ਼ਲਾਂ ਕਹਿੰਦੇ। ਤੇ ਬਾਕੀ ਛੋਟੀਆਂ ਛੋਟੀਆਂ ਵਾਸ਼ਲਾਂ ਇਹ ਬੱਚਿਆਂ ਦੇ ਪਾਉਂਦੇ ਹੁੰਦੇ ਆਪਾਂ। ਇਹ ਪਈਆਂ ਨੇ, ਮੈਂ ਇਹਨਾਂ ਨੂੰ ਫੈਵਿਕ ਲਾ ਕੇ ਜੋੜ ਕੇ ਮੋਟੀਆਂ ਨਾ ਕਰਦੀ ਆ
ਦਿਮਾਗ ਜ਼ਿਆਦਾ ਨਹੀਂ ਚੱਲਦਾ ਪਿਆ,
ਇਹ, ਐਵੇਂ
ਦਿਮਾਗ ਜ਼ਿਆਦਾ ਲਾਉਣਾ ਨਹੀਂ।
ਲੰਮੀਆਂ ਹੋ ਜਾਣਗੀਆਂ। ਪਤਲੀਆਂ ਆਪਾਂ ਦੋ ਦੋ ਜਾਂ ਫਿਰ ਐਵੇਂ ਪੈਰਾਂ 'ਚ ਪਾ ਦਾਂਗੇ, ਦੋ ਦੋ ਬੱਚੇ ਨਿਕਲਣਗੇ।
ਐਕਸਕਿਊਜ਼ ਮੀ। ਹਾਂ ਹਾਂ, ਐਵੇਂ ਤੇ ਪਾ ਸਕਦੇ, ਪਰ ਦਿਮਾਗ ਜ਼ਿਆਦਾ ਨਹੀਂ ਉਹ ਹੋ ਗਿਆ ਹੈ ਆਪਣਾ, ਜ਼ਿਆਦਾ ਨਹੀਂ ਲਾਉਂਦੇ, ਜੇ ਖਰਾਬ ਹੋ ਗਈਆਂ ਫੇਰ ਫੇਵਿਕਵਿਕ ਲਾਏ ਤਾਂ।
ਕਿਵੇਂ? ਨਹੀਂ ਨਹੀਂ, ਹੋਰ ਲੈਵਾਂਗੇ।
ਬਾਕੀ ਆਪਾਂ ਤਿੰਨ ਤਿੰਨ ਤੇ ਟਰਾਈ ਕਰ ਲਾਂਗੇ।
ਆ ਲੈ ਚੱਕ ਇਹਨੂੰ। ਤੇ ਆ ਪਾਊਡਰ ਵਾਲਾ ਡੱਬਾ, ਇਹਦੇ ਵਿੱਚ ਮੈਂ ਝਾਂਜਰਾਂ ਪਾ ਰੱਖੀਆਂ, ਇਹ ਗੁੰਮ ਨਾ ਜਾਣ। ਪੈਕਟ ਸੀ ਇਹਨਾਂ ਦਾ, ਉਹ ਪਾਟ ਗਿਆ ਸੀਗਾ ਤੇ ਮੈਂ ਸੋਚਿਆ ਇਹਦੇ ਵਿੱਚ ਪਾ ਦਈਏ।
ਘਰੇ ਬਣਾਈ ਹੋਈ ਦੇਸੀ
ਆਪਣੀ ਕਾਲੀ ਕਬੂਤਰੀ ਨਹੀਂ ਜਿਹੜੀ ਇਹ ਆਹ ਵਾਲੀ, ਆਹ ਵਾਸ਼ਲ ਜੀ, ਇਹ ਆਪਣੀ ਕਾਲੀ ਕਬੂਤਰੀ ਜਿਹਨੇ ਆਂਡੇ ਦਿੱਤੇ ਹੋਏ ਨੇ, ਉਹਦੇ ਪੈਰ 'ਚ ਪਾਈ ਹੋਈ ਸੀ।
ਕਾਲੀ ਚਿੱਟੇ ਕਬੂਤਰ।
ਉਹ ਅਸਲ 'ਚ ਆਪਾਂ ਫੜੀ ਸੀਗੀ ਉਦੋਂ, ਕਬੂਤਰ ਮੈਂ ਦੇ ਦਿੱਤੇ ਸੀ ਕਿਸੇ ਨੂੰ ਤੇ ਮੇਰੇ ਬੇਲੀ ਨੂੰ ਮੈਂ ਕਿਹਾ ਸੀ ਕਬੂਤਰ ਲੈ ਕੇ ਉਹਨੂੰ ਫੜਦੇ ਹਾਂ, ਫਿਰ ਆਪਾਂ ਉਹਨੂੰ ਖੰਭੇ ਤੋਂ ਫੜੀ ਸੀ। ਉਦੋਂ ਲੱਗਦਾ ਹੁੰਦਾ ਸੀ ਉਹ ਕਬੂਤਰ ਹੈ, ਹੁਣ ਪਤਾ ਲੱਗਦਾ ਕਬੂਤਰ ਹੀ ਹੈ। ਇਹ ਕਮਾਣਾ ਘੁੰਮਦੀ ਨਹੀਂ, ਐਂ ਬੰਦ ਹੋ ਗਈ।
ਅੱਛਾ, ਐਂ ਕਰਦਾ।
ਆਹ ਦੇਖ, ਹਾਂ ਰੱਖਦੇ ਰੱਖਦੇ, ਆਂਦੇ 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 ਆਂਦੇ, ਹਾਂ ਬਸ ਆ ਗਈ ਆ ਗਈ, ਆਂਦੇ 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 ਆਂਦੇ, ਇਹ ਚੱਕ। ਚਲੋ ਰੱਖ ਦਈਏ, ਮੰਜੀ ਕਰਨੀ ਉਧਰ, chatri ਵੀ ਲਾਉਂਦੇ ਆ। ਲਾ ਬਈ chatri.
ਮੈਂ
ਨਹੀਂ, ਮੈਂ ਲਾ ਦਿੰਨਾ, ਫੇਰ ਲਾ।
ਨਹੀਂ, ਕੋਈ ਗੱਲ ਨੀ।
ਚੱਲ, ਇਹ ਬਚ ਗਈ, ਇਹਨੂੰ ਬਹਾਨਾ ਦੇ ਨਹੀਂ ਸੁਣੇ ਕੁੜੀ ਨੇ। ਫੜ ਕੇ ਰੱਖ, ਆ ਫੜ ਕੇ ਰੱਖ। ਲਓ ਬਈ, ਇਹਨੂੰ ਖੋਲ ਦਿੰਦੇ ਆ ਨਟ ਨੂੰ। ਖੋਲ ਜਾ।
ਸਿਰ ਚ ਨਾ ਡਿੱਗੇ ਬਸ ਕਿਤੇ, ਮੈਂ ਫੇਰ ਐਂ ਟੇਢੀ ਕਰਨਾ, ਸਿਰ ਚ ਨਾ ਡਿੱਗੇ।
ਨਹੀਂ ਐ ਤੈਨੂੰ ਵੈਸੇ ਤਾਂ ਮੈਂ ਤਾਂ ਹੀ ਨਹੀਂ ਖੋਲਣ ਨੂੰ ਕਹਿੰਦਾ ਹੁੰਦਾ।
ਖੋਲਦੀ ਤਾਂ ਮੈਂ ਤਾਂ ਵੈਸੇ ਵੀ ਨਹੀਂ ਹੱਥ ਪਹੁੰਚਾ ਤੇ ਖੋਲ।
ਇਹ ਆ ਚੱਕ। ਓਏ ਸੁੱਟਣਾ ਨਹੀਂ ਉਹਨੂੰ, ਇੱਧਰ ਲਿਆ।
ਨਹੀਂ ਨਹੀਂ, ਸੁੱਟੀ ਨਹੀਂ, ਉਹ ਥੋੜੀ ਜਿਹੀ ਚੱਕੀ ਹੋਈ ਸੀ, ਐ ਥੱਲੇ ਵੱਜ ਗਈ।
ਲਿਆ ਬਈ, ਡੰਡਾ ਤਾਂ ਵਧੀਆ ਮਿਲਿਆ ਨਾ। ਅਵੇ ਆਹ ਹੀ ਡੰਡਾ ਲਿਆਇਆ ਕਰ ਕਿਤੇ ਯਾਰ।
ਮੰਮਾ ਤੋਂ ਪੁੱਛੇ ਤੋਂ ਬਿਨਾਂ ਹੋਇਆ ਚੱਕਿਆ ਹੋਇਆ।
ਵੇ ਚੱਪ, ਬੋਲੀ ਦਾ ਨਹੀਂ। ਲੋ ਵੀ, ਹੁਣ ਆਪਾਂ ਤਾਰ ਬੰਨਣ ਨੂੰ ਕੱਪੜਿਆਂ ਵਾਲੇ ਇੱਥੇ ਬਾਂਸ ਲਾਵਾਂਗੇ।
ਉਹ ਵੀ ਟੈਂਕੀ 'ਚ ਗੰਦਾ ਪਾਣੀ ਆ ਗਿਆ। ਆਹ ਫੜਦੇ ਆ ਪੈਪ ਆਪਣੀ। ਇਹ ਤਾਂ ਪਹਿਲਾਂ ਮੈਂ chatri ਲਾਈ ਸੀ, ਪਰ ਪੈਪ ਛੋਟੀ ਬਹੁਤ ਹੈ। ਇਹ ਇੱਕ ਮਿੰਟ ਸਹੀ ਫੜ ਲਾ, ਇਹਨੂੰ ਲੈ ਕੇ ਚੱਲਦੇ ਹਾਂ ਉੱਤੇ। ਚਲੋ ਬਈ ਪੈਪ ਲੈ ਛੱਤ ਤੇ। ਉਹ ਮੈਂ ਲੈ ਚੱਲਾਂ ਤੇਰੇ ਉਰੇ,
ਮੈਂ ਦੱਸੂਗੀ, ਮੈਂ ਲਿਆਂਦੀ।
ਮੈਂ ਲੈ ਚੱਲਾਂ।
ਮੰਮੀ, ਮੈਂ ਪੈਪ ਲਿਆਂਦੀ। ਟੈਂਕੀ ਦਾ ਕੀ ਹਾਲ ਹੋ ਚੁੱਕਿਆ ਨਾ?
ਹੋ ਗਿਆ, ਹੋ ਗਿਆ ਜੋ ਹੋਣਾ ਸੀ। ਓਏ ਹੋਏ, ਫੀਲ ਹੋਣ ਦੀ ਥੱਲੇ, ਪਤਾ ਨਹੀਂ ਕੀ ਹੈ। ਲਓ ਬਈ ਦੇਖੋ ਗੰਦਾ ਪਾਣੀ, ਹੈਸ਼ਟੈਗ ਬੰਦਾ ਗੰਦਾ ਪਾਣੀ ਸਾਫ਼ ਕਰਦਾ।
ਵਾਹ, ਹੈਸ਼ਟੈਗ ਗੰਦਾ ਬੰਦਾ ਪਾਣੀ ਸਾਫ਼ ਕਰਦਾ,
ਓਏ
ਹੈਸ਼ਟੈਗ ਬੰਦਾ ਗੰਦਾ ਪਾਣੀ ਸਾਫ਼ ਕਰਦਾ।
ਫੋਨ ਨਾ ਸੁੱਟਦੀ।
ਹਾਂ ਹਾਂ, ਸੁੱਟਦਾ। Let's go, ਬੰਦਾ ਗੰਦਾ ਪਾਣੀ ਸਾਫ਼ ਕਰਨਾ।
ਇਹ ਗੰਦਾ ਪਾਣੀ ਸਾਫ਼ ਕਰਨਾ। ਦੇਖੋ ਮੌਸਮ, ਮੌਸਮ ਵੀ ਦੇਖਿਓ, ਮੇਰੇ ਵੱਲ ਕੋਈ ਨਾ ਦੇਖਿਓ। ਬੜਾ ਔਖਾ ਕੰਮ ਹੈ। ਹੁਣ ਬਾਲਟੀਆਂ ਭਰਾਂਗੇ ਫੇਰ ਕੱਢਾਂਗੇ, ਪਤਾ ਨਹੀਂ ਕਿਵੇਂ ਗੰਦਾ ਪਾਣੀ, ਕਿਤੋਂ ਪੈਪ ਟੁੱਟ ਗਈ ਹੋਣੀ ਹੈ ਪਾਣੀ ਵਾਲੀ। ਇਹ ਗੰਦਾ ਹੋ ਗਿਆ, ਕਰਦੇ ਹਾਂ ਸਾਫ਼ ਫਿਰ।
1, 2, 3, 3, 3, 3, 4।
ਲੈ ਵੀ ਕਬੂਤਰ ਖੋਲਦੇ ਆ। ਚੱਲ ਤੂੰ ਖੁੱਡੇ ਕੋਲੇ। ਆਹ ਬਿੱਲੀ ਚੈੱਕ ਕਰ ਲੈਂਦੇ ਹਾਂ, ਬਿੱਲੀ ਹੈ ਨਹੀਂ ਨਾ ਵੀ, ਬਿੱਲੀ ਦਾ ਆਸੇ ਪਾਸੇ ਕਿਤੇ ਹੈ ਨਹੀਂ ਗੀ। ਆ ਜਾਓ ਫਿਰ, ਖੋਲ ਦੇ, ਖੋਲ ਦੇ। ਬਸ ਇੰਨਾ ਹੀ ਦਮ ਸੀ, ਮੈਂ ਤੁਹਾਨੂੰ ਖੋਲ ਵੀ ਦਿੰਦਾ ਇੰਨੇ ਚਿਰ 'ਚ। ਖੋਲ ਲੈ, ਖੋਲ ਲੈ ਛੇਤੀ। ਚਲੋ ਬਈ ਕਰੀਏ ਚੈੱਕ। ਓਏ ਨਹਾਉਂਦੇ ਨੇ ਵਿੱਚ, ਭਿੱਜੀ ਫਿਰਦੀ ਐ।
ਕਿਹੜੀ?
ਆਹੀ ਆਂਡਿਆਂ ਤੇ ਫਿਰ ਬਹਿ ਗਈ ਜਾ ਕੇ। ਕਬੂਤਰ ਦੀ ਅੱਖ ਸੈੱਟ ਏ।
ਕੱਲੂ।
ਯੈਸ, ਕੱਢ ਬਾਹਰ। ਆ ਫੜ ਫੋਨ ਨੂੰ, ਪਾਣੀ ਕੱਢੀਏ।
ਚੱਕ ਚੱਕ ਕੇ ਸੁੱਟਣਾ ਬਾਹਰ।
ਚਲ ਬਈ, ਅੰਦਰ ਆ ਧਰਿਆ, ਬਾਹਰ ਆ ਧਰਿਆ। ਇਹ ਚ ਪੀਂਦੇ ਨਹੀਂ ਨਾ, ਇਹ ਚ ਡਰਦੇ ਆ।
ਫਿਰ ਇਹਨੂੰ ਕੀ ਬਾਹਰ ਬਣਾਉਣ ਦਾ ਫਾਇਦਾ ਤਾਂ ਨਹੀਂ ਹੋਇਆ ਮਤਲਬ ਕੋਈ?
ਹੈਗਾ ਫਾਇਦਾ। ਆ ਧੁੱਪ ਲਵਾਉਂਦੇ ਆ, 2 ਮਿੰਟ ਮੈਂ ਹੱਥ ਧੋਵਾਂ, ਫੇਰ ਆਏ ਖੋਲਾਂਗੇ ਇਹਨਾਂ ਨੂੰ।
ਕੀ? ਯੈਸ।
You go. Wow ਵਾਹ ਵਾਹ ਵਾਹ, ਹੱਥ ਧੋਏ ਜਾ ਰਹੇ ਨੇ। ਚੰਗੀ ਤਰ੍ਹਾਂ ਧੋ ਕੇ ਆਈ, ਠੀਕ ਹੈ ਵੀਰੇ।
ਚਲੋ ਬਈ, ਚੱਲ ਕੇ ਇੱਟਾਂ ਲਿਆਈਏ ਤੇ ਬਾਂਸ ਨੂੰ ਟੰਗੀਏ ਉੱਥੇ। ਲੋ ਬਈ, ਇੱਟਾਂ ਚੱਕੀਏ, ਚੁੱਲ੍ਹੇ ਵਾਲੀਆਂ ਇੱਟਾਂ। ਬਸ ਸੁਪਰ ਹੀਰੋ। ਲੈ ਬਈ, ਤੂੰ ਫੋਨ ਫੜ, ਆਪਾਂ ਜਾ ਕੇ ਇਹਨੂੰ ਚੱਕਦੇ ਹਾਂ।
ਇਹਨਾਂ ਦੱਸਾਂ ਕੀ ਕਰੀਦਾ ਹੁੰਦਾ? ਇਹ ਠਾੜ। ਆਹ, ਕੌਣ ਆਇਆ?
ਓਏ ਕੁਤੇਸ਼ਵਰ,
ਕੌਣ ਆਇਆ?
ਧੁੱਪ ਦੇਖ ਲੈ ਜਾ ਕੇ।
ਧੁੱਪ 'ਚ ਹੀ ਬੈਠਾ ਹੈ। ਕੌਣ ਆਇਆ? ਲੇਟ ਹੈਗੋ। ਮੈਂ ਇੰਨੀਆਂ ਭਾਰੀਆਂ ਇੱਟਾਂ ਚੱਕ ਰੱਖੀਆਂ ਖਾਲੀ ਹੱਥ ਨੇ, ਮਤਲਬ ਖਾਲੀ ਹੱਥ ਨੇ।
ਕੈਮਰਾ ਕਿੱਥੇ ਰੱਖਿਆ?
ਆ ਸਾਰੀਆਂ ਇੱਟਾਂ ਮੇਰੇ ਭਰਾ ਨੇ ਨਹੀਂ ਚੱਕੀਆਂ, ਮੈਂ ਚੱਕ ਰੱਖੀਆਂ ਹਨ।
ਚਾਰ ਇਕੱਠੀਆਂ ਚੱਕ ਲੈਂਦੀਆਂ।
ਹੈਂ, ਮੈਂ ਚੱਕ ਰੱਖੀਆਂ ਨੇ। ਇਹ ਧੜਪ।
ਓਏ, ਬਾਂਸ ਬੰਨਣ ਵਾਲੀ ਰੱਸੀ। ਚਲੋ ਬਈ, ਚਲੋ ਬਈ, ਰੱਸੀ ਕੱਢਦੇ ਹਾਂ ਚੋਂ। ਤੂੰ ਕਿੱਧਰ ਨਿਕਲੀ ਬੈਠਾ ਮਾਮਾ? ਅੰਦਰ ਹੋ ਜਾ। ਫਸ ਗਿਆ ਯਾਰ, ਕੋਈ ਨਹੀਂ, ਕਰਾਂਗੇ ਅੰਦਰ। ਇਹ ਫੋਨ ਦਾ ਕਵਰ ਯਾਰ, ਗਾਹ ਪੈ ਜਾਏਗਾ ਹੁਣ। ਕਿੱਥੋਂ ਕੀ ਕਰਨਾ ਪੈਂਦਾ। ਉਹ ਆਜੂ ਆਜੂ। ਇਹ ਆ ਪਈਆਂ ਰੱਸੀਆਂ, ਇਹ ਨਾ ਕਰਾਂਗੇ, ਇਹਨੂੰ ਫਿਰ ਪੁੱਠਾ ਵੇ ਸੁੱਟਦੇ ਆ। ਤੂੰ ਚੱਕ ਲੈ ਜਾ ਕੇ ਇੱਟ ਇੱਕ, ਮੈਂ ਲੈ ਜਾਣਾ। ਲੋ ਵੀ, ਇਹਨੂੰ ਕਰੀਏ ਬੰਦ। ਓਏ ਹੋਏ, ਬੰਦ ਕਰਨਾ ਬੜਾ ਔਖਾ ਹੈ। ਮੈਂ 2 ਮਿੰਟ ਵੀਡੀਓ ਰੋਕਾਂਗਾ ਮੈਂ ਇਹਨੂੰ, ਉਹਦੇ ਉੱਤੇ ਧਰਨਾ ਬੜਾ ਔਖਾ ਧਰਨਾ। ਲਓ ਬਈ, ਰੱਸੀ ਲੈ ਲਈ, ਇੱਕ ਇੱਟ ਹੋਰ ਲੈ ਲਈ। ਮੈਂ ਤਾਂ ਲਿਬੜ ਗਿਆ। ਚਲੋ ਬਸ, ਹੌਲੀ ਚੱਲ।
ਕਰਤਾ।
ਲੋ ਬਈ, ਬਾਂਸ ਚੱਕ ਲਿਆ, ਹੁਣ ਇਹਨੂੰ ਬੰਨਣ ਵਾਸਤੇ ਪਹਿਲਾਂ ਇਹਦੇ chatri ਲਾਈ ਸੀ ਆਪਾਂ ਨਾ।
ਹਾਂ, ਇਹ ਫਿੱਟ ਹੁੰਦਾ ਇਹ 'ਚ।
ਮੇਰੇ ਦਿਮਾਗ 'ਚ ਪਤਾ ਕੀ ਹੁੰਦਾ, ਆਪਾਂ ਐਂ ਕੇ ਤਾਰ ਬਣਾ ਦਿੰਦੇ ਆ। ਸਹੀ, ਇਹਨੂੰ ਕਨਾਏ 'ਚ ਧਰ ਦਿੰਦੇ ਆ, ਠੀਕ ਹੈ। ਆਪਾਂ ਛੋਟੀ ਪਾਈਪ ਲਾਉਣੀ ਹੈ, ਆਪਾਂ ਕੋਈ ਹੋਰ ਭਾਂਡੇ ਦੇ ਵਿੱਚ, ਆਪਾਂ ਡੱਬੇ ਡੁੱਬੇ ਵਿੱਚ, ਕਿਸੇ ਹੋਰ ਦੇ ਵਿੱਚ ਆਪਾਂ ਮਿੱਟੀ ਪਾ ਕੇ ਪਾਈਪ ਲਾ ਦਾਂਗੇ। ਨਾਈਸ।
हम आपका ऑटोग्राफ लेना चाहते हैं।
ये लो, ये लो। अब इसको हम इसके अंदर फंसाएंगे, फिर तार को बांध देंगे।
लेकिन पहले ऑटोग्राफ ढंग से तो दीजिए।
देता, बस कर यार, ਰੱਸੀ ਖੋਲ ਦੀ ਇੱਕ। ਚਲੋ ਬਈ, ਦੂਜੀ ਰੱਸੀ ਲਿਆਈਏ ਬੰਨਣ ਨੂੰ। ਇੱਟਾਂ ਉੱਟਾਂ ਦੀ ਥਾਂ ਤੇ ਆਪਾਂ ਇੱਕ ਸੌਖਾ ਤਰੀਕਾ ਲੱਭ ਲਿਆ, ਇੱਟਾਂ ਵੀ ਚੱਕ ਲਿਆਂਦੀਆਂ, ਉਹ ਵੀ ਚੱਕ ਲਈ, ਹੁਣ ਚੱਲ ਗਏ, ਬੰਨ੍ਹਦੇ ਹਾਂ ਹੁਣ।